ਅੱਜ ਤੋਂ ਮੈਨੂੰ ਮਤਲਬ ਪੰਜਾਹ ਸਾਲ ਦੀ ਗੱਲ ਆ ਪਹਿਲਾਂ ਤੋਂ ਅੱਜ ਤੋਂ।
ਹਾਂਜੀ।
ਅਤੇ ਆਪਣੇ ਨਿੰਦਰ ਹੋਣਾ ਤੋਂ ਬਾਅਦ ਚਾਲੀ ਕੁ ਸਾਲ ਤਾਂ ਪਹਿਲਾਂ, ਜਾਣੀ ਜਦੋਂ ਵਿਆਹ ਆਪਣਾ ਹੋਇਆ, ਉਦੋਂ ਪੂਰਾ ਹਲੇ ਰੋਟੀਆਂ ਰਾਟੀਆਂ ਬੁੜੀਆਂ ਖੇਤਾਂ ਨੂੰ ਲੈ ਕੇ ਜਾਂਦੀਆਂ ਸੀ।
ਅੱਗੇ ਤਾਂ ਰਿਵਾਜ ਇਹ ਸੀਗਾ।
ਹਾਂ, ਅਤੇ ਜੇ ਪੂਰਾ ਜਾਂਦੀਆਂ ਸੀ ਅਤੇ ਵੇਲਾ ਖੇਤਾਂ ਨੂੰ ਜਾਣਾ, ਕਿੱਥੇ ਜੰਡ ਵਾਲਾ, ਕਿੱਥੇ ਆਣਾ, ਇੱਧਰ ਨਹਿਰੋਂ ਪਾਰ ਰੋਟੀਆਂ ਲੈ ਕੇ ਜਾਣੀਆਂ ਯਾਰ, ਇੱਧਰ ਖਲ ਖਲ ਵਾਹੁਣਾ ਬਾਪੂ ਹੁਣਾਂ ਨੇ ਅਤੇ ਹੋਰ ਵੀ ਬੁੜੀਆਂ ਆਪਣੇ ਗੁਆੜ ਦੀਆਂ ਬਹੁਤ ਸਾਰੀਆਂ। ਮੈਂ ਤਾਂ ਦੇਖਦਾ ਰਿਹਾ ਵਿਚਾਰੀਆਂ ਟੋਕਰੇ 'ਚ ਧਰ ਲੈਣਾ ਸਮਾਨ, ਭਾਂਡੇ ਭੂੰਡੇ, ਲੱਸੀ ਵਾਲਾ ਮੱਗਾ ਵਿੱਚ ਰੋਟੀਆਂ ਬੰਨ੍ਹ ਲੈਣੀਆਂ, ਗੰਢੇ, ਅਚਾਰ, ਸਾਰਾ ਕੁਛ ਲੈ ਕੇ ਲੈ ਕੇ ਜਾਂਦੀਆਂ ਸੀ। ਅਤੇ ਜੇ ਦੂਰ ਆ ਫਿਰ ਚਾਹ ਮਿੱਠਾ ਵੀ ਲੈ ਜਾਂਦੀਆਂ ਸੀ। ਅਤੇ ਚਾਹ ਬੰਦਾ ਚੱਲ ਉੱਥੇ ਆਂਢੀ ਗੁਆਂਢੀ ਹੁੰਦੇ ਸੀਗੇ, ਚੱਲ ਉਹਨਾਂ ਕੋਲੇ ਬਣਾ ਲੈਣੀ ਜਾ ਕੇ।
ਚਾਹ ਮਿੱਠਾ ਤਾਂ
ਆਮ ਜਿਹੜੇ ਪੱਕੇ ਖੇਤ ਰਹਿੰਦੇ ਸੀ, ਉਹ ਖੇਤ ਹੀ ਰਹਿੰਦੇ ਸੀ ਪੱਕੇ ਬੰਦੇ। ਜਿਵੇਂ ਇੱਧਰੋਂ ਮੇਜਰ ਕੇ ਹੁੰਦੇ ਸੀ ਕਈ ਲੋਕ, ਇੱਧਰ ਆਪਣੇ ਅਸੀਂ ਹੁੰਦੇ ਸੀ ਖੇਤ, ਉੱਥੇ ਚਾਹ ਬਣਾਉਣੀ ਚਾਚੇ ਹੁਣਾਂ ਨੇ, ਬਾਪੂ ਹੁਣਾਂ ਨੇ। ਉਦੋਂ ਮੁੜ ਕੇ ਅਸੀਂ ਫਿਰ ਹੋ ਗਏ ਅਤੇ ਅਸੀਂ ਵੀ ਚਾਹ ਖੇਤ ਹੀ ਬਣਾਉਂਦੇ ਰਹੇ ਹਾਂ। ਆਹ ਹੁਣ ਹਰਮਨ ਹੋਣੀ ਹਟ ਗਏ। ਸਾਡੇ ਵੇਲੇ ਤਾਂ ਪਹਿਲਾਂ ਹਾਂ, ਚਾਚਾ ਅਤੇ ਗੁਰਦਿਆਲ ਚਾਚਾ ਅਤੇ ਬਾਪੂ ਇਹ ਬਿਸ਼ਨ ਤਾਇਆ, ਤਿੰਨਾਂ ਦੀ ਪੈਲੀ ਇੱਧਰ ਸੀ ਅਤੇ ਅਮਰ ਚਾਚੇ ਨੂੰ ਤਾਂ ਪੈਲੀ ਜੰਡ ਵਾਲੇ ਦੇ ਤੀ ਸੀ ਵੀ ਐਵੇਂ ਲੜਦਾ ਲੁੜਦਾ ਰਹਿੰਦਾ, ਚੱਲ ਇਹਨੂੰ ਇੱਧਰ ਦੇਵੋ।
ਹੁ ਹੁਣ ਤਾਂ ਕੋਈ ਨਹੀਂ ਖੇਤ ਰਹਿੰਦਾ।
ਅਤੇ ਉਹਨੂੰ ਉੱਧਰ ਦੇ ਤੀ ਜੰਡ ਵਾਲੇ ਅਤੇ ਇੱਧਰ ਤਿੰਨਾਂ ਦੀ ਇੱਧਰ ਆ ਗਈ। ਚੱਲ ਆਪਾਂ ਤਿੰਨੇ ਜਾਣੇ ਫਿਰ ਇੱਥੇ। ਤਾਇਆ ਵੀ ਬਿਸ਼ਨ ਪਹਿਲਾਂ ਤਾਂ ਮੈਂ ਤਾਂ ਦੇਖਿਆ ਛੋਟੇ ਜਿਹੇ ਹੁੰਦੇ ਨੇ ਆਪ ਖੇਤੀ ਕਰਦਾ।
ਹੂੰ।
ਇੱਕ ਬਾਂਹ ਨਾਲ ਇਹਨੇ ਭਰੀਆਂ ਚੱਕ ਚੱਕ ਲਿਆਉਣੀਆਂ ਜਿੱਥੇ ਦਾਣੇ ਜਿਹੇ ਕੱਢਣੇ ਵਿਚਾਰੇ ਨੇ, ਅਤੇ ਕੱਲ ਚੱਕ ਲੈਂਦਾ ਸੀ ਇੱਕ ਹੱਥ ਨਾਲ ਭਰੀ, ਹਾਂ, ਮੋਢਾ ਜਿਹਾ ਲਾ ਕੇ।
ਚੱਕ ਲੈਂਦਾ ਸੀ। ਹੂੰ।
ਅਤੇ ਫਿਰ ਇਹ ਸਾਡੇ ਨਾਲ ਬੀੜੀ, ਬਾਪੂ ਹੁਣਾਂ ਨਾਲ ਬੀੜੀ ਕਰ ਲੈਂਦਾ ਸੀ ਵੀ ਚੱਲ ਤੁਹਾਡੇ ਮੈਂ ਕਢਾ ਦਿੰਦਾ, ਕਿਉਂਕਿ ਉਨੀ ਉਨੀ ਪੈਲੀ ਪੰਜ ਪੰਜ ਚਾਰ ਚਾਰ ਕਿੱਲੇ ਬੀਜੀ ਹੁੰਦੀ ਸੀ, ਉਨੀ ਉਨੀ ਕੱਢ ਕੁੱਢ ਲੈਂਦੇ ਸੀ ਉੱਥੇ।
ਹੂੰ।
ਅਤੇ ਫਿਰ ਇਹ ਲਿਆਇਆ ਕਰੇ ਡਰੰਮੀ ਜੀ ਪੁਰਾਣੀ ਜਿਹੀ ਨਾ, ਲਿਆਇਆ ਤਾਂ ਨਵੀਂ ਸੀ ਮੋਗਿਓਂ, ਪਰ ਉਹ ਕਰਦੀ ਕੁਛ ਨਹੀਂ ਸੀ, ਐਵੇਂ ਪੁਰ ਪੁਰ ਜਿਹੀ ਕਰੀ ਜਾਇਆ ਕਰੇ। ਅਤੇ ਹਾਂ, ਉਹਨੇ ਬਸ ਸਾਰੀ ਦਿਹਾੜੀ 'ਚ ਇੱਕ ਗੱਡਾ ਨਹੀਂ ਸੀ ਲਾਂਘੇ ਦਾ ਕੁੱਤਦੀ ਸਾਰੀ ਦਿਹਾੜੀ 'ਚ।
ਹਾਂ।
ਫਿਰ ਕਹਿੰਦਾ ਵੀ ਇਹ ਤਾਂ ਕੰਮ ਖਰਾਬ ਹੋ ਗਿਆ।
ਹਾਂ।
ਫਿਰ ਇਹ ਗਿਆ ਜਗਰਾਵੀਂ, ਜਗਰਾਵੀਂ ਜਾ ਕੇ ਅਤੇ ਫਿਰ ਇਹਨੇ ਕਿਸਾਨ ਕੋਲ ਦਾ ਸਿੰਡੀਕੇਟ ਲਿਆ।
ਹਾਂ।
ਉਹ ਦਾਣੇ ਅੱਡ, ਤੂੜੀ ਅੱਡ ਉਹ ਕਰਦਾ ਹੁੰਦਾ ਸੀ।
ਹੂੰ।
ਅਤੇ ਜਦੋਂ ਉਹ ਲਾਤਾ ਸੀ ਭਾਈ ਅਤੇ ਆ ਕੇ ਚਲਾ, ਉਦੋਂ ਹਲੇ ਪਤਾ ਨਹੀਂ ਸੀ, ਜਦੋਂ ਆ ਕੇ ਫਿੱਟ ਕਰਿਆ ਅਤੇ ਮੋਟਰ ਗਰਮ ਹੋ ਜਾ ਕਰੇ ਅਤੇ ਸਟਾਰਟਰ ਸਿੱਟ ਜਾ ਕਰੇ ਭਾਈ, ਇਹ ਖੜ੍ਹਾ ਸਟਾਰਟਰ ਕੋਲ ਹੀ ਖੜ੍ਹ ਜਾ ਕਰੇ। ਉਹ ਸਹੁਰੇ 'ਚੋਂ ਮੋਟਰ ਬਾਲਦੇ ਓਏ, ਉਹ ਬਹੁਤ ਅੱਗ ਵਾਂਗੂ ਹੋ ਗਈ, ਉਹ ਤਪ ਗਈ, ਅੱਗ ਵਾਂਗੂ ਤਪ ਗਈ ਭੈਣੇ, ਬਾਲ ਦਿਓਗੇ ਮੋਟਰ, ਇਹਨੇ ਐਂ ਕਰੀ ਜਾਣਾ।
ਹਾਂ।
ਅਤੇ ਫਿਰ ਇਹ ਬਿਜਲੀ ਵਾਲਾ ਇਹ ਲੈ ਕੇ ਗਿਆ ਪਿੰਡੋਂ ਸੱਦ ਕੇ ਆ ਕੇ, ਕਹਿੰਦਾ ਤਾਂ ਖੜ੍ਹਦੀ ਨਹੀਂ ਯਾਰ ਅਤੇ ਸਟਾਰਟਰ ਹੀ ਨਹੀਂ ਖੜ੍ਹਦਾ।
ਹਾਂ।
ਫਿਰ ਡਿੱਗ ਪੈਂਦਾ ਭਾਈ। ਉਹਨੇ ਆ ਕੇ ਪਤਾ ਨਹੀਂ ਕੀ ਕਸਿਆ ਵਿੱਚੋਂ, ਕੋ ਕਰਤਾ ਰਲੇ ਰਲੂ ਜੀ ਇਹਦੀ ਕਸ ਕੇ ਤਾਂ ਵੀ ਹੁਣ ਚਲਾਓ।
ਹਾਂ।
ਫਿਰ ਉਹ ਅੱਧਾ ਪੌਣਾ ਘੰਟਾ ਸਾਡੇ ਕੋਲ ਬੈਠਾ ਰਿਹਾ।
ਹਾਂ।
ਬਿਜਲੀ ਵਾਲਾ ਜਿੱਤ ਵਾਲੋਂ ਆਉਂਦਾ ਹੁੰਦਾ ਸੀ ਆਪਣੇ ਪਿੰਡ, ਉਹਨੂੰ ਲੈ ਕੇ ਆਇਆ ਇਹ।
ਠੀਕ ਆ। ਹਾਂ।
ਫਿਰ ਉਹ ਬੈਠਾ ਉੱਥੇ ਅਤੇ ਫਿਰ ਉਹਨੇ ਬਾਈ ਦੂਜਾ ਆਪਣਾ ਕਹਿੰਦਾ ਲੈ ਵੀ ਹੁਣ ਚਲਾਓ। ਫਿਰ ਉਹ ਚਲਾਈ ਅਤੇ ਫਿਰ ਨਹੀਂ ਸਿੱਟਿਆ ਸਟਾਰਟਰ। ਉਹ ਕਹਿੰਦਾ ਗਰਮ ਤਾਂ ਅਕਸਰ ਜਦੋਂ ਇਹਨੇ ਯਾਰ ਇਹ 'ਤੇ ਹੁਣ ਇੰਨਾ ਲੋਡ ਪਾਈ ਜਾਂਦੇ ਤੁਸੀਂ ਲਾਗਾ ਕੁਤਰਦੇ, ਗਰਮ ਤਾਂ ਇਹਨੇ ਹੋਣਾ ਹੀ ਹੈ, ਵੀ ਯਾਰ ਇਹ ਤੋਂ ਦੂਰ ਹੋ ਜਾਓ ਤੁਸੀਂ, ਕੁਛ ਨਹੀਂ ਇਹਨੂੰ ਹੁੰਦਾ।
ਹਾਂ। ਹੋਣਾ ਹੀ ਆ, ਹਾਂ। ਹੂੰ।
ਜਦੋਂ ਇਹ ਰੈਲੀ ਹੋ ਜਾਂਦੀ ਹੈ, ਠੰਡੀ ਹੋ ਜਾਂਦੀ ਹੈ, ਜਦੋਂ ਇਹ ਜ਼ੋਰ ਰੁੱਗ 'ਤੇ ਜ਼ੋਰ ਲੱਗਦਾ ਉਦੋਂ ਗਰਮ ਹੋ ਜਾਂਦੀ ਹੈ, ਕੁਛ ਨਹੀਂ ਅਤੇ ਤੁਸੀਂ ਦਾਣੇ ਕੱਢੋ।
ਹਾਂ।
ਫਿਰ ਅਸੀਂ ਮਤਲਬ ਡੇਢ ਕੁ ਕਿੱਲੇ ਦੇ ਦਾਣੇ ਦਿਹਾੜੀ 'ਚ ਕੱਢ ਦਿੰਦੀ ਸੀ ਉਹ।
ਹੂੰ, ਚੱਲ ਫਿਰ ਵੀ ਬਹੁਤ ਸੀ।
ਹਾਂ, ਟਰਾਲੀ ਦਾਣਿਆਂ ਦੀ ਭਰ ਦਿੰਦੀ ਸੀ ਸ਼ਾਮ ਨੂੰ। ਚੱਲ ਉਹਦੇ ਨਾਲ ਸਾਡਾ ਸੁੱਖ ਜਿਹਾ ਹੋ ਗਿਆ ਸਾਨੂੰ ਕੁਛ।
ਹੂੰ।
ਪਹਿਲਾਂ ਤਾਂ ਜਿਹੜੀ ਡਰੰਮੀ ਜਿਹੇ ਤਾਂ ਇੱਕ ਸਾਲ ਸਾਡੇ ਬਹੁਤ ਬਦਲੇ ਲਏ। ਮੈਂ ਖੜ੍ਹ ਜਾਣਾ ਰੁੱਗਾਂ ਜਿਹੀਆਂ ਅਤੇ ਉਹ ਜਦੋਂ ਨੇ ਭਰੀਆਂ ਚਾਚੇ ਨੇ ਗੁਰਦਿਆਲ ਨੇ ਸੁੱਟ ਕੇ ਸੌਂ ਜਾਣਾ। ਉਹ ਭਾਈ ਸੇ ਭਰੀਆਂ ਦੋ ਤਿੰਨ ਸੱਟ ਦੇਣੀਆਂ, ਮੈਂ ਉਹ ਡੱਕੇ ਜਿਹੇ ਲਾਈ ਜਾਣੇ।
ਹੂੰ। ਹਾਂ।
ਹੁਣ ਉਹ ਕਿੱਥੇ ਖਿੱਚਦੀ ਸੀ ਉਹਦਾ ਊਂ ਸੀ ਡਰੰਮੀ ਜੀ, ਲੋਹੜੀ ਮੰਨੀ ਜਾਇਆ ਕਰੇ, ਟਿੱਚ ਜਵਾਲੇ ਉਹਨੇ ਟਿੱਚਰਾਂ ਕਰਿਆ ਕਰਨ ਗੁਆਂਢੀ, ਬੇਬੇ ਚੱਲ ਲਿਆਇਆ ਬਈ ਡਰੰਮ ਵਧੀਆ।
ਹਾਂ। ਹਾਂ। ਹਾਂ।
ਫਿਰ ਇਹ ਸ਼ਰਮੀ ਦਾ ਮਾਲਾ ਆਹ ਲੈ ਕੇ ਆਇਆ। ਫਿਰ ਉਹਨੇ ਮਤਲਬ ਵਧੀਆ ਕਰਿਆ ਪੰਜ ਛੇ ਸਾਲ ਅਸੀਂ ਉਹਦੇ ਨਾਲ ਬਾਹਲੇ ਹੀ ਕੱਢੇ ਆ।
ਹੂੰ।
ਤੇ ਹੁਣ ਆਪਣੇ ਘਰ ਖੇਤੋਂ ਪੱਠਿਆਂ ਵਾਲਾ ਉਹ ਬਣਾਇਆ ਵਾ।
ਹਾਂ ਹਾਂ, ਡੇਢ ਡੇਢ ਟਰਾਲੀ ਵੀ ਆਉਂਦੀ ਰਹੀ ਆ।
ਉਹ ਤਾਂ ਉਹ ਤਾਂ ਡੇਢ ਡੇਢ ਟਰਾਲੀ ਤੇ ਲਿਆਂਦੇ। ਉਹ ਤੋਂ ਬਾਅਦ ਘੁੱਗੂ ਟਾਈਪ ਬਣਾਇਆ ਆਪਾਂ ਨੇ ਛੱਤਰ ਮਿਸਤਰੀ ਤੋਂ, ਘੁੱਗੂ ਟਾਈਪ ਬਣਾਇਆ ਨਵਾਂ ਵਧੀਆ।
ਹੂੰ।
ਅਤੇ ਉਹਨੇ ਫਿਰ ਡਿੱਗਣੀ ਉਹ ਦੋ ਟਰਾਲੀਆਂ, ਜੇ ਛੋਟੀ ਕਣਕ ਦੀ ਜਿਵੇਂ ਕੀ ਪੀ ਪੀ ਅਠਾਰਾਂ ਕੀ ਕਹਿੰਦੇ ਹੁੰਦੇ ਉਹਨੂੰ, ਉਹਦੀਆਂ ਤਾਂ ਦੋ ਟਰਾਲੀਆਂ ਵੀ ਸ਼ਾਮ ਨੂੰ ਭਰ ਦਿੰਦੀ ਸੀ ਕਣਕ ਦੀਆਂ।
ਹਾਂ। ਹੂੰ।
ਅਤੇ ਆਪਾਂ ਦੋ ਟਰਾਲੀਆਂ ਵੀ ਲਾਹ ਕੇ ਜਾਂਦੇ ਰਹੇ ਆ ਇੱਥੋਂ। ਆਪਣੇ ਕੋਲ ਆਹ ਮਾਸਟਰ ਵਾਲੀ ਪੈਲੀ ਵੀ ਹੁੰਦੀ, ਖਰਾਬੇ ਵਾਲੀ ਵੀ ਹੁੰਦੀ ਸੀ, ਪਰੇ ਆਪਦੇ ਵਾਲੀ ਵੀ ਹੁੰਦੀ ਸੀ ਐਂ।
ਹੂੰ।
ਅਤੇ ਫਿਰ ਲਿਆਂਦਾ ਸੀ ਹੜੰਬਾ ਉੱਥੋਂ, ਉਦੋਂ ਬਾਅਦ ਦੋ ਸਾਲ ਲਿਆਉਂਦੇ ਰਹੇ ਹਾਂ ਗਾਲਵੋਂ ਨਿੰਦਰ ਵਾਲਾ, ਉਹਦੇ ਨਾਲ ਕੱਢਦੇ, ਉਹਦੇ ਨਾਲ ਵੀ ਦੋ ਕੁ ਟਰਾਲੀਆਂ ਹੀ ਭਰਦੀਆਂ ਹੁੰਦੀਆਂ ਸੀ।
ਹੂੰ। ਹੂੰ।
ਉਹ ਬੰਤ ਵਾਲੀ ਪੈਲੀ, ਬੰਤ ਵਾਲੀ ਪੈਲੀ ਹੁੰਦੀ ਸੀ ਜਾਂ ਆਪਣੀ ਉੱਥੇ।
ਹੂੰ।
ਕਹਿਣ ਦਾ ਭਾਵ ਵੀ ਉਦੋਂ ਜਿੰਨਾ ਚਿਰ ਹੜੰਬੇ ਨਹੀਂ ਨਾ ਆਏ, ਉਨਾ ਚਿਰ ਪੂਰਾ ਔਖਾ ਹੀ ਰਿਹਾ ਕੰਮ।
ਹਾਂ।
ਬਹੁਤ ਔਖੇ ਹੋ ਕੇ ਦਾਣੇ ਕੱਢਣੇ, ਹਾੜੀ ਵੱਢਣੀ, ਮੈਨੂੰ ਮਤਲਬ ਪੰਦਰਾਂ ਵੀਹ ਦਿਨ ਤਾਂ ਹਾੜੀ ਵੀ ਵੱਢੀ ਜਾਣੀ, ਜੇ ਦਸ ਪੰਦਰਾਂ ਦਿਨ ਦਾਣੇ ਕੱਢੀ ਜਾਣੇ, ਫਿਰ ਉਦੋਂ ਮੁੜ ਕੇ ਤੂੜੀ ਅੰਦਰ ਪਾਉਣੀ, ਕੁੱਪ ਬੰਨ੍ਹਣੇ, ਘੜ ਲਿਪਣੀ, ਇਹੋ ਜਿਹਾ ਕੁਛ ਬਹੁਤ ਕਰਦੇ ਰਹੇ ਹਾਂ।
ਹੂੰ।
ਜਾਣੀ ਸਰੀਰ ਦੀ ਇੰਨੀ ਜਾਨ ਲੱਗਦੀ ਸੀ ਹੱਦੋਂ ਬਾਹਲੀ।
ਦੋ।
ਹਾਂ, ਅਤੇ ਥੱਕ ਜਾਣਾ ਰਾਤ ਨੂੰ, ਐਂ ਡਿੱਗਣਾ ਆ ਕੇ ਤੜਕ ਦੇਣੇ। ਅਤੇ ਚੱਲ ਭਾਈ ਦੂਜਾ ਉਹ ਵੀ ਹੋ ਗਿਆ, ਫਿਰ ਹੜੰਬੇ ਆ ਗਏ। ਫਿਰ ਆਪਾਂ ਮਾਣੂ ਕਹਿਣਾ ਹਿੱਸਾ ਪਾ ਲਿਆ, ਚੱਲ ਉਹ ਆਪਣੇ ਅੱਠ ਦਸ ਸਾਲ, ਸੱਤ ਅੱਠ ਸਾਲ ਉਹ ਕੱਢਦੇ ਰਹੇ ਨਾਲ ਰਲ ਕੇ ਹਿੱਸਾ ਪਾਇਆ ਵਾ ਸੀ।
ਹੂੰ।
ਐਂ ਜਾਣੀ ਵੀ ਕੰਮ ਬਜ਼ੁਰਗਾਂ ਨੇ ਵੀ ਆਪਣੇ ਨੇ ਬਹੁਤ ਕਰਿਆ ਅਤੇ ਬੁੜੀਆਂ ਵੀ ਐਵੇਂ ਕਦੇ ਰੋਟੀ ਲੈ ਕੇ ਵਿਚਾਰੀਆਂ ਬਹੁਤ ਦੂਰ ਦੂਰ ਤੱਕ ਜਾਂਦੀਆਂ ਰਹੀਆਂ।
ਕਰਿਆ। ਉਦੋਂ ਸਾਰਾ ਹੱਥੀਂ ਬੰਦਾ ਕਰਦਾ ਸੀ ਕੰਮ।
ਹਾਂ, ਹੱਥੀਂ ਕਰਦੇ ਸੀ, ਕਣਕ ਘੁੱਟਦੇ ਸੀ। ਦੇਖ ਲਾ, ਵਿਹਲ ਤਾਂ ਕਿਸੇ ਟਾਈਮ ਹੈ ਹੀ ਨਹੀਂ ਸੀ। ਜੇ ਆਪਾਂ ਸੋਚੀਏ ਵਿਹਲ ਨਹੀਂ ਸੀ ਕਿ ਟਾਈਮ ਹੁੰਦੀ ਕੰਮ।
ਹੂੰ।
ਹੁਣ ਪਹਿਲਾਂ ਕਣਕ ਬੀਜੀ ਜਾਣੀ, ਮੁੜ ਕੇ ਉਹਨੂੰ ਪਾ ਮਤਲਬ ਜਦੋਂ ਪਾਣੀ ਲਾਉਣ ਜਾਣੀ ਉਹਨੂੰ ਗੁੱਡਣ ਲੱਗ ਜਾਣਾ।
ਹਾਂ।
ਮਹੀਨਾ ਮਹੀਨਾ ਗੁੱਡੀ ਜਾਣੀ ਲੋਹੜੀ ਤਾਈਂ, ਮੁੜ ਕੇ ਪਾਣੀ ਲਾਉਣ ਲੱਗ ਜਾਣਾ। ਪਾਣੀ ਲਾ ਕੇ ਉਹ ਤੋਂ ਬਾਅਦ ਪੱਠਿਆਂ ਪੁੱਠਿਆਂ 'ਤੇ ਹੋ ਜਾਣਾ, ਫਿਰ ਇਹਨੂੰ ਵੱਢਣਾ, ਫਿਰ ਇਹਨੂੰ ਕੱਢਣਾ, ਤੂੜੀ ਟੂਣੀ, ਜਾਣੀ ਇੰਨਾ ਕੁ ਵੀ ਬੀੜੀ ਨਾ ਕਰ ਲਈਦੇ ਰਲ ਰਲ ਕੇ।
ਕਰਕੇ, ਹਾਂ।
ਆਪਣੇ ਨਾਲ ਬੰਸੇ ਹੁਣੀ ਹੁੰਦੇ ਸੀਗੇ, ਚੱਠੇ ਵਾਲੇ ਦੇ ਬੰਸੇ ਹੁਣੀ, ਦੋ ਤਿੰਨ ਭਰਾ, ਦੋ ਤਿੰਨ ਅਸੀਂ ਹੁੰਦੇ ਸੀ। ਕਦੇ ਕਿਸੇ ਨਾਲ ਬੀੜੀ ਕਰ ਲੈਣੀ, ਕਦੇ ਕਿਸੇ ਨਾਲ। ਚੱਲ ਤੀਆਂ ਨੂੰ ਦਿਨ ਲੰਘਣੇ ਆ। ਚਰਨਜੀਤ ਕਹਿਣਾ ਆਪਣੀ ਮੀਤੇ ਹੁਣਾਂ ਨਾਲ ਬੀੜੀ ਰਹੀ ਰਹੀ ਆ ਬਹੁਤ ਚਿਰ, ਇਹ ਵੀ ਨਾਲ ਆਪਣੇ ਨਾਲ ਦਾਣੇ ਦੂਣੇ ਕਢਾਉਂਦੇ ਰਹੇ ਆ।
ਹੂੰ।
ਅਤੇ ਇਹ ਜਾਣੀ ਬਹੁਤ ਉਦੋਂ ਹੱਥੀਂ ਕੰਮ ਪੈਲੀਆਂ 'ਚ ਕਰਦੇ ਸੀ। ਐਵੇਂ ਕਹੀਏ ਬੁੜੀਆਂ ਵੀ ਵਿਚਾਰੀਆਂ ਬਹੁਤ ਚੰਗੀਆਂ ਸੀ, ਬਹੁਤ ਕੰਮ ਕਰਦੀਆਂ ਸੀ।
ਉਹ ਬੀਬੀ ਨੇ ਕੜਾਹੀ ਜਿਹੀ ਵਿੱਚ ਧਰ ਕੇ ਸਾਰਾ ਕੁਛ ਲੈ ਜਾਣਾ।
ਹਾਂ, ਅਤੇ ਆਪਣਾ ਉਹ ਕਹਿੰਦਾ ਵੀ ਪਾਣੀ ਹੱਥੀਂ ਗੇੜ ਕੇ ਪਿਆਉਣਾ ਨਲਕੇ 'ਤੇ,
ਕਿੱਡੀ ਕਿੱਡੀ ਮਣ ਮਣ ਦੀ ਬੋਰੀ ਪੀਹਣ ਰੱਖ ਕੇ ਆਉਣਾ, ਆਟਾ ਚੱਕ ਕੇ ਲਿਆਉਣਾ।
ਪੀਣ ਚੱਕ ਕੇ ਲੈ ਜਾਂਦੀ ਸੀ। ਦੇਖ ਲਾ ਨੰਦ ਦੇ ਉਹਨੇ ਆਪ ਧਰ ਕੇ ਆਉਣਾ, ਬੀਬੀ ਨੇ ਆਪੇ ਆਟਾ ਲੈ ਕੇ ਆਉਣਾ।
ਮਾਸੀ ਚਾਚੀ ਸਾਰੀਆਂ ਦਾ ਹੀ ਕੰਮ ਸੀ, ਸਾਰੀਆਂ ਦਾ ਹੀ ਕੰਮ ਸੀ, ਇੱਕ ਦਾ ਨਹੀਂ ਸੀ।
ਸਾਰੀਆਂ ਜਾਂਦੀਆਂ ਹੁੰਦੀਆਂ ਸੀ, ਆਂਢ ਗੁਆਂਢ ਆਪਣੇ ਸਾਰੇ ਬੁੜੀਆਂ ਹੀ ਜਾਂਦੀਆਂ ਸੀ ਉਦੋਂ।
ਹਾਂ।
ਬੰਦੇ ਤਾਂ ਮੈਂ ਕਹਿਣਾ ਕਿਸੇ ਦੇ ਭਲਾ ਲਿਆਉਂਦੇ ਹੋਣ, ਨਹੀਂ ਤਾਂ ਬੁੜੀਆਂ ਹੀ ਜਾਂਦੀਆਂ ਹੁੰਦੀਆਂ ਸੀ।
ਹੂੰ।
ਫਿਰ ਆਪਣੇ ਚਾਚੀ ਹੁਣੀ ਵੀ ਤਾਂ ਆ ਜਾਂਦੀਆਂ ਸੀ ਕਰਤਾਰ ਕੀਆਂ, ਛੋਲੇ ਜਿਹੇ ਪਾ ਕੇ ਪਰਾਤ ਜਿਹੀ 'ਚ ਲੈ ਕੇ ਆ ਜਾਣਾ ਅਤੇ ਦੁਪਹਿਰੋਂ ਦੁਪਹਿਰਾਂ ਨਾਲ ਗੱਲਾਂ ਕਰੀ ਜਾਣੀਆਂ ਨੇ, ਛੋਲੇ ਜਿਹੇ ਦਲੀ ਜਾਂਦੀਆਂ ਹੁੰਦੀਆਂ ਸੀ।
ਹੂੰ। ਹਾਂ, ਛੋਲੇ ਪਾ ਕੇ। ਹਾਂ।
ਐਵੇਂ ਕਦੀ ਉਹ ਵੀ ਦੋਨੇ ਭੈਣਾਂ ਦਾ ਬਹੁਤ ਪਿਆਰ ਸੀ ਬੀਬੀ ਦੇ ਨਾਲ ਉਹਨਾਂ ਦਾ ਵੀ, ਬਹੁਤ ਬੀਬੀ ਕੋਲੇ ਆਉਂਦੀਆਂ ਹੁੰਦੀਆਂ ਸੀ।
ਦਾਲ ਦਲਦੀਆਂ ਸੀ ਛੋਲਿਆਂ ਦੀ। ਹਾਂ।
ਮੇਲੋ ਚਾਚੀ ਨੇ ਆ ਜਾਣਾ, ਇਹਨਾਂ ਦੀ ਆਪਣੀ ਆਪਣੇ ਚਰਨਜੀਤ ਕੇ ਅਤੇ ਜੀਤੇ ਦੀ ਇਹ ਮਾਈ ਇਹਨਾਂ ਵੀ ਬੀਬੀ ਕੋਲੇ ਆ ਜਾਂਦੀ ਸੀ ਅਤੇ ਚਾਚੀ ਆ ਝੌਰਾਂ ਦੀ, ਇਹ ਵੀ ਆ ਜਾਂਦੀ ਸੀ।
ਹੂੰ।
ਐਵੇਂ ਕਹੀਏ ਬੁੜੀਆਂ ਸਾਰੀਆਂ ਇੱਕੋ ਜਿਹੀਆਂ ਸੀ ਉਦੋਂ, ਇਹਨਾਂ ਦੇ ਇਕੱਠੀਆਂ ਦੇ ਵਿਆਹ ਜੇ ਹੋਏ ਸੀ
ਹੂੰ।
ਸਾਰੀਆਂ। ਪਿਆਰ ਵੀ ਬਹੁਤ ਸੀ। ਕਪਾਹਾਂ ਚੁਗਣੀਆਂ ਇਹਨਾਂ ਨੇ, ਜੇ ਕਪਾਹ ਚੁਗਣੀਆਂ ਬੀਬੀ ਕਹਿਣਾ ਮੈਂ ਲਿਆਉਣੀ ਆ ਉਹਨਾਂ ਨੂੰ ਕਰਾਂ, ਨਾਲ ਲੈ ਜਾਣਾ, ਨਾਲ ਲੈ ਜਾਣਾ। ਮੱਕੀ ਦੀਆਂ ਰੋਟੀਆਂ ਜਿਹੀਆਂ ਲਾ ਲੈਣੀਆਂ ਉੱਤੇ, ਕਾਲੀਆਂ ਜਾਂ ਇਹਨਾਂ ਦੂਜੀਆਂ ਨੂਣ ਮਿਰਚਾਂ ਭੁੱਕ ਲੈਣੀਆਂ, ਹਰੀਆਂ ਅਤੇ ਜਾਂ ਲਾਲ, ਅਤੇ ਜਾ ਕੇ ਉੱਥੇ ਚਾਹ ਬਣਾ ਕੇ ਉੱਥੇ ਖਾਣੀਆਂ। ਇਹਨੂੰ ਚਾਹੀਦਾ ਚਾਹੇ ਥੋੜ੍ਹੀ ਚੁਗਣੀ ਚਾਹੇ ਬਹੁਤੀ ਚੁਗਣੀ, ਨਾਲ ਲੈ ਕੇ ਜਾਂਦੇ ਸੀ ਚਾਚੀ ਹੋਰਾਂ ਨੂੰ।
ਕਿਹੜਾ ਬਾਬੇ ਪ੍ਰੀਤ ਵਾਲੇ ਚ ਬੀਜੀ ਵੀ ਸੱਤ ਅੱਠ ਜਾਣੀਆਂ ਇਕੱਠੀਆਂ ਕੀਤੀਆਂ ਵੀਆਂ, ਇੰਨੀ ਕੁ ਬੰਨੀ ਲਈ ਆਉਣ।
ਹੂੰ ਕਪਾਹ ਪਾ ਗਈ, ਉਦੋਂ ਨੂੰ ਲੱਗੇ ਨਹੀਂ ਸੀ ਕਪਾਹ।
ਤੇ ਬਾਪੂ ਕਹਿੰਦਾ ਬੀਜੀ ਕੀ ਕਹਿੰਦਾ, ਅਠਾਰਾਂ ਜਾਣੀਆਂ ਤਾਂ ਚੁਗਣ ਵਾਲੀਆਂ ਲੈ ਜਾਂਦੀ ਆ।
ਉਹ ਅਠਾਰਾਂ ਚੁਗਣ ਵਾਲੀਆਂ ਲੈ ਗਈ ਅਤੇ ਉਹ ਤੋਂ ਵਿੱਚੋਂ ਨਿਕਲਿਆ ਕੱਖ ਨਹੀਂ। ਨਹੀਂ, ਬਹੁਤ ਯਾਨੀ ਬੀਬੀ ਨੂੰ ਆਸ ਸੀ ਵੀ ਇਹ ਰਲ ਕੇ ਰਹਿ ਕੇ ਖੁਸ਼ ਸੀ ਬਾਹਲੀ, ਗੱਲਾਂ ਗੁੱਲਾਂ ਨੇ ਕਰੀ ਜਾਣੀਆਂ ਅਤੇ ਰਲ ਕੇ ਸਾਰੀਆਂ ਦਾ ਪਿਆਰ ਵੀ ਸੀਗਾ ਬਹੁਤ, ਇੱਕ ਦੂਜੀ ਨਾਲ ਆਉਂਦੀਆਂ ਹੀ ਭੱਜ ਕੇ ਸੀ।
ਹਾਂ। ਸੀਗਾ। ਹੂੰ।
ਹਾਂ, ਸਾਰੀਆਂ ਨੇ ਆ ਕੇ ਬੀਬੀ ਨੂੰ ਪੁੱਛਣਾ ਨਸੀਬ ਕੌਰੇ ਕਿਵੇਂ ਕਰੀਏ, ਐਂ ਕਰੀਏ, ਉਹ ਕਰੀਏ। ਕੋਈ ਦਿਨ ਸੌ ਦਾ ਜਾਣਾ ਤਾਂ ਪੁੱਛਣਾ, ਮਕਾਨ ਜਾਣਾ ਕਿਤੇ ਤਾਂ ਪੁੱਛਣਾ। ਹੁਣ ਟਰਾਲੀਆਂ 'ਚ ਤਾਂ ਆਪਾਂ ਮਕਾਨ ਜਾਂਦੇ ਹੁੰਦੇ ਸੀ ਉਦੋਂ।
ਹੂੰ। ਉਹ ਜਿਹਦਾ ਆਪਾਂ ਚੂੜ ਚੱਕ ਬੁੜਾ ਬੁੜੀ
ਹਾਂ, ਟਰਾਲੀ 'ਚ ਗਏ।
ਲਮਕਦੇ ਇੰਨਾ ਇਕੱਠ ਕਰ ਲਿਆ, ਟਰਾਲੀ 'ਚ ਵੀ ਨਾ ਬੈਠਿਆ ਜਾਵੇ।
ਹਾਂ, ਟਰਾਲੀਆਂ ਕਿੰਨੀਆਂ ਇਕੱਠੀਆਂ ਕਰ ਲਈਆਂ, ਨਾ ਕਿਸੇ ਨੂੰ ਕੋਈ ਕਹਿਣ ਜੋਗੇ ਨਾ ਵਾਸਤਾ, ਅਤੇ ਜਾ ਕੇ ਜੋ ਲੈ ਗਏ ਚੱਲ ਤੂੰ ਵੀ ਆ।
ਹਾਂ, ਹਰੇਕ ਨੂੰ ਕਹੀ ਜਾਵੇ, ਚੱਲ ਤੂੰ ਵੀ, ਚੱਲ ਤੂੰ ਵੀ।
ਅਤੇ ਜਾਣੀ ਉਦੋਂ ਸਮਾਂ ਹੀ ਇਹੋ ਜਿਹਾ ਸੀ।
ਸਮਾਂ ਹੀ ਇਹੋ ਜਿਹਾ ਸੀ।
ਹਾਂ, ਬਹੁਤ ਉਦੋਂ ਇਹ ਕਹੀਏ ਬੁੜੀਆਂ ਦਾ ਆਪਸ ਵਿੱਚ ਪਿਆਰ ਵੀ ਬਹੁਤ ਸੀਗਾ।
ਉੱਧਰੋਂ ਚਲਾਈ ਜੀ ਦਾ ਸਾਗ ਤੋੜੀ ਆਉਣਾ, ਮਿਰਚਾਂ ਤੋੜ ਲਿਆਉਣੀਆਂ।
ਹਾਂ, ਮਿਰਚਾਂ ਖੇਤੋਂ, ਸਾਗ ਤੋੜਨ ਲੱਗ ਜਾਣਾ, ਭਖੜੇ ਜਿਹੇ ਦਾ ਤੋੜਦੇ ਆਉਂਦੀਆਂ ਸੀ।
ਚੜਾਈ ਜੀ ਲੈ ਆਉਣੇ।
ਚਲਾਈ ਜੀ ਲਈ ਆਉਣੀ, ਕਹਿਣਾ ਇਹਦਾ ਸਾਗ ਬਣਾ ਲਾਂਗੇ। ਸਾਗ ਬਣਾ ਲੈਣਾ, ਬੜਾ ਵਧੀਆ ਸਾਗ ਬਣਦਾ ਸੀ ਤੌੜੀ ਜੀ 'ਚ।
ਹਾਂ। ਤੌੜੀ ਜਿਹੀ 'ਚ।
ਹਾਂ, ਮੈਂ ਤਾਂ ਦੇਖਿਆ ਵੀ ਤੌੜੀ ਥੱਲੇ ਇੱਕ ਛੋਟਾ ਜਿਹਾ ਟੰਬਾ ਭਾਲ ਕੇ ਰੱਖਣਾ ਬੀਬੀ ਨੇ, ਬਾਲਾ ਜਿਹਾ ਕੋਈ, ਅਤੇ ਝੋਕਾ ਲਾ ਕੇ ਅਤੇ ਉਹਦੇ ਥੱਲੇ ਉਹ ਬਾਲਾ ਜਿਹਾ ਲਾ ਦੇਣਾ।
ਹਾਂ।
ਚੱਲ ਉਹਦੇ ਨਾਲ ਥਾ ਮਤਲਬ ਸਾਗ ਰਿੱਝੀ ਜਾਣਾ, ਖੜ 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 ਕਰਦਾ ਹੁੰਦਾ ਸੀ।
ਹੂੰ।
ਫਿਰ ਮੱਕੀ ਦਾ ਆਟਾ ਲਿਆਉਣਾ, ਉਹਦੇ 'ਚ ਆਲਣ ਪਾਉਣਾ। ਬਹੁਤ ਮੱਖਣੀ ਨਾਲ ਰੋਟੀਆਂ ਖਾਣੀਆਂ, ਕਹਿਣਾ ਆਜੋ ਤੱਤੀਆਂ ਤੱਤੀਆਂ ਖਾ ਲਓ। ਬਹਿ ਕੇ ਪਹਿਲਾਂ ਪੰਜ ਛੇ ਜਣੇ ਉਹਨੇ ਬਹਿੰਦੇ ਲਾ ਲੈਣੀਆਂ ਮਿੰਟਾਂ 'ਚ।
ਲਾ ਦੇਣੀਆਂ, ਹਾਂ।
ਹੂੰ, ਇੰਨਾ ਹੁੰਦਾ ਸੀ ਬੁੜੀਆਂ ਦਾ। ਉਦੋਂ ਆਮ ਤੁਹਾਡੇ ਵੀ ਉੱਥੇ ਕਾਹ ਜਿਹੇ ਹੁੰਦੇ ਸੀ ਬਾਹਲੇ, ਕਾਹ ਨਾਲ ਲਾਹੁੰਦੀਆਂ ਹੁੰਦੀਆਂ ਸੀ ਤੁਸੀਂ ਵੀ।
ਘਾਹ ਨਾ, ਹਾਂ, ਸਾਡੇ ਤਾਂ ਦੂਜਾ ਬਾਲਣ ਬਾਹਲਾ ਹੁੰਦਾ ਸੀ, ਛਿੱਟੀਆਂ ਜਾਂ ਘਾਹ।
ਸਲਵਾੜ ਜੀ ਤੇ, ਹਾਂ, ਹਰ ਹਰ ਜੀ ਤੇ। ਮੈਂ ਤਾਂ ਦੇਖਿਆ ਉੱਥੇ ਜਦੋਂ ਜਾਂਦੇ ਹੁੰਦੇ ਸੀ ਅਤੇ ਦੁਪਹਿਰ ਦੀਆਂ ਰੋਟੀਆਂ ਜਿਹੜੀਆਂ ਉਹਨਾਂ ਨੇ ਕਾਹ ਜਿਹਾ ਲਾ ਲਾ ਕੇ ਅਤੇ ਬਹਿੰਦੇ ਵੱਡੀ ਤਵੀ 'ਤੇ ਲਾ ਦਿੰਦੀਆਂ ਸੀ।
ਹੂੰ। ਸਾਡੇ ਮੂੰਗਫਲੀ ਵੱਧ ਹੁੰਦੀ, ਦਿਹਾੜੀਏ ਵਾਲੇ ਹੁੰਦੇ ਸੀ।
ਹੂੰ। ਅਤੇ ਗੰਨੇ ਵੀ ਦੇਖਿਆ, ਘਲਾੜੀ ਲੱਗੀ ਹੁੰਦੀ ਤੁਹਾਡੇ ਖੇਤ। ਸਾਡੇ ਆਪਣੇ ਮੇਰੇ ਜਾਂਦੇ ਨੂੰ ਕਿਹੜਾ ਬਾਪੂ ਹੁਣੀ ਪੀੜੀ ਜਾਣ ਦਰਸ਼ਨ ਹੋਣੀ ਗੰਨੇ ਕਮਾਦ।
ਹਾਂ, ਡੇਢ ਕਿੱਲਾ ਕਮਾਦ ਦਾ ਹੁੰਦਾ ਸੀ।
ਫਿਰ ਮੈਂ ਅਤੇ ਜੋਰਾ ਗਏ ਸੀ ਉਦੋਂ, ਖੇਤ ਜਾ ਕੇ ਦੇਖ ਕੇ ਆਏ ਫਿਰ।
ਹੂੰ।
ਅਤੇ ਐਂ ਜਾਣੀ ਉਦੋਂ ਬਹੁਤ ਚੰਗਾ ਜਿਹਾ ਸਮਾਂ ਚੰਗਾ ਜਿਹਾ ਸੀ।
ਸਮਾਂ ਚੰਗਾ ਸੀ ਸਾਡੇ।
ਕੇਰਾਂ ਚਾਚੇ ਦੇ ਅਤੇ ਬਾਪੂ ਦੇ ਖਰਬੂਜੇ ਵੀ ਬੀਜੇ ਸੀ ਦੋਨਾਂ ਦੇ।
ਬੀਜੇ ਵੇ ਸੀ, ਹਾਂ।
ਹੂੰ।
ਜਦੋਂ ਭੈਣ ਮਰੀ ਆ ਉਦੋਂ ਸੀ।
ਹਾਂ, ਅਤੇ ਲੜ ਵੀ ਪੈਂਦੇ ਸੀ ਦੋਨੇ ਦੋਨੇ ਆ ਕੇ।
ਹਾਂ, ਸਾਡੀ ਭੂਆ ਦੇ ਮੁੰਡੇ ਨੇ ਆਉਣਾ ਖਰਬੂਜੇ ਦੇਣ ਬੋਰੀ 'ਚ ਪਾ ਕੇ, ਅਤੇ ਬੋਰੀ ਖਰਬੂਜਿਆਂ ਦੀ ਭਰੀ ਆਉਣੀ, ਉਹਨਾਂ ਦੇ ਬਹੁਤ ਹੁੰਦੇ ਸੀ। ਵਿੱਚ ਇੱਕ ਮਤੀਰਾ ਹੋਣਾ।
ਹੂੰ। ਹੂੰ।
ਅਤੇ ਕਮਾਦ ਪੁੜਾਉਣ ਆਉਣਾ ਵਿਚਾਰੇ ਨੇ, ਮਹੀਨਾ ਮਹੀਨਾ ਲਾ ਜਾਣਾ।
ਹੂੰ। ਪ੍ਰੀਤਮ ਉਹਨਾਂ ਨੇ।
ਹਾਂ, ਪ੍ਰੀਤਮ ਨੇ। ਜਦੋਂ ਅਸੀਂ ਚਾਹ ਰੋਟੀ ਲੈ ਕੇ ਜਾਣੀ ਅਤੇ ਇੱਕ ਨੇ ਹੱਸ ਪੈਣਾ, ਸਾਰਿਆਂ ਨੇ ਹੱਸਣ ਲੱਗ ਜਾਣਾ।
ਹੂੰ। ਹੂੰ। ਹੂੰ।
ਪਿਓ ਨੇ ਸਾਡੇ ਨੇ ਗਾਲਾਂ ਕੱਢਣੀਆਂ, ਸਾਰਿਆਂ ਨੇ ਦੂਰ ਉੱਠ ਉੱਠ ਭੱਜ ਜਾਣਾ ਮੁੜ ਕੇ।
ਹੂੰ।
ਹਾਂ, ਦੂਰ ਉੱਠ ਉੱਠ ਭੱਜ ਜਾਣਾ।
ਹੂੰ।
ਉਹਨੇ ਗਾਲਾਂ ਕੱਢਣੀਆਂ।
ਹੂੰ।
ਕਿਉਂ ਹੂੰ ਹੂੰ ਕਰਦਾ ਸੁਣ ਕੇ ਹੱਸਣ ਲੱਗ ਜਾਣਾ।
ਹੈਂ? ਬਾਪੂ ਨੇ।
ਹਾਂ।
ਹੂੰ।
ਉਹ ਪੇਸ਼ੀਆਂ ਜਿਹੀਆਂ ਬਣਾਉਂਦਾ ਹੁੰਦਾ ਸੀ ਨਾ ਗੁੜ ਦੀਆਂ।
ਆਹੋ। ਉਹਨੇ ਕਹਿੰਦਾ ਵੀ ਤੁਸੀਂ ਇੱਧਰ ਲੱਗ ਗਈਆਂ ਹੱਸਣ ਅਤੇ ਮੈਂ ਇੱਧਰ ਕੰਮ ਕਰਦਾ।
ਹਾਂ।
ਹੂੰ। ਨਹੀਂ ਨਹੀਂ, ਚੰਗੇ ਸੀ ਬੜਾ।
ਸਾ ਫਿੱਟੇ ਮੂੰਹ ਸਾਰਿਆਂ ਦਾ ਆਵਾ ਉੱਤੇ ਆ ਵਿਆ ਨੇ ਕਹਿਣਾ, ਸਾਰੇ ਸਾਰਿਆਂ ਦਾ ਆਵਾ ਉੱਤੇ ਆ ਵਿਆ।
ਹੂੰ।
ਹਾਂ।
ਹੂੰ। ਨਹੀਂ, ਚੰਗੇ ਸੀ ਬੰਦੇ, ਉਹਨਾਂ ਦੀ ਕੋਈ ਗੁੱਸਾ ਵੀ ਨਹੀਂ ਸੀ ਕਰਦਾ।
ਹਾਂ। ਕਰਦਾ, ਹਾਂ।
ਇਉਂ ਸੀ ਨਾ, ਉਹ ਦਿਲੋਂ ਲਾ ਕੇ ਨਹੀਂ ਸੀ ਕੱਢਦੇ। ਉਹ ਉਹਨਾਂ ਦਾ ਆਦਤ ਜਿਹੀ ਬਣੀ ਹੁੰਦੀ ਸੀ, ਬਸ ਜਿਹੜੀ ਗੱਲ ਉਹਨੇ ਕਹਿਣੀ ਆ ਕਹੀ ਲੈਣੀ, ਜਦ ਸਾਲੇ ਬੈਠ ਕਹਿੰਦੇ ਨਾ ਹੁਣ ਖੜ੍ਹੇ ਉਸਨੂੰ ਘਰਦਿਆਂ ਲੋਟ ਕਹਿਣਾ ਕੂਣਾ ਕੁਛ ਨਹੀਂ।
ਕੱਢਦੇ, ਹਾਂ। ਕਹਿ ਹਾਂ। ਹੂੰ। ਕੁਛ ਨਹੀਂ, ਹਾਂ।
ਹਾਂ, ਹੁਣ ਬਿਸ਼ਨ ਤਾਏ ਤੋਂ ਕਿੰਨਾ ਡਰਦੇ ਹੁੰਦੇ ਸੀ, ਨਾ ਨਾ ਕੁੱਟਿਆ ਨਹੀਂ ਸੀ, ਨਾ ਕਿਤੇ ਮਾਰਿਆ ਸੀ।
ਹਾਂ।
ਬਸ ਇਹਦੇ ਦਬਕੇ ਜੇ ਤੁਸੀਂ ਡਰਦੇ ਸੀ।
ਮਾਰਿਆ ਸੀ।
ਕਿੱਧਰ ਗਿਆ ਸੀ, ਉੱਧਰ ਕੀ ਕਰਦੇ ਫਿਰਦੇ ਸੀ ਓਏ, ਹੈਂ, ਐਵੇਂ ਨਹੀਂ ਜਾਈਦਾ ਹੁੰਦਾ ਉੱਥੇ, ਇੱਧਰ ਦੇ ਘਰੇ ਰਹੀਦਾ ਹੁੰਦਾ।
ਹਾਂ।
ਇਹਨੇ ਸਾਨੂੰ ਉੱਥੋਂ ਕਹਿ ਦੇਣਾ।
ਹੂੰ।
ਅਤੇ ਚੱਲ ਅਸੀਂ ਵੀ ਐਵੇਂ ਕਰੀਏ ਅਤੇ ਜਿੱਥੇ ਕਹਿਣਾ ਵੀ ਤਾਇਆ ਇੱਧਰ ਬੈਠਾ ਹੋਊਗਾ ਅਤੇ ਅਸੀਂ ਉੱਧਰ ਦੀ ਲੰਘਣਾ ਨਾ। ਆਪ ਤਾਂ ਪਹਿਲੇ ਤਾਂ ਆਂਢ ਗੁਆਂਢ ਦੇ ਬੰਦੇ ਕੋਲੋਂ ਨਹੀਂ ਸੀ ਲੰਘਦੇ ਤੇ ਡਰਦੇ, ਅਤੇ ਸਿਆਣੇ ਬੰਦੇ ਕੋਲੋਂ ਤਾਂ ਜੇ ਆ ਕਿਤੇ ਚੌਧਰੀ ਵਰਗੇ ਖੜ੍ਹੇ ਹੋਣੇ ਜਾਂ ਉੱਧਰ ਕਰਤਾਰੇ ਵਰਗੇ ਖੜ੍ਹੇ ਹੋਣੇ ਅਤੇ ਇਹਨਾਂ ਤੋਂ ਵੀ ਜਕੜਾਂ ਡਰਦਾ, ਕਹਿਣਾ ਯਾਰ ਐਂ ਨਾ ਘਰੇ ਨਾ ਦੱਸ ਦੇਣ ਵੀ ਉੱਧਰ ਫਿਰਦੇ ਸੀ।
ਹਾਂ।
ਪਹਿਲੀ ਗੱਲ ਤਾਂ ਸਕੂਲ 'ਚ ਹੀ ਪੜ੍ਹਦੇ ਰਹੇ, ਸਕੂਲ 'ਚ ਹੀ ਮੈਂ ਤਾਂ ਦਸਵੀਂ ਤਾਈਂ, ਨਾ ਅੱਠਵੀਂ 'ਚੋਂ ਤੋਂ ਲੱਗ ਗਿਆ ਖੇਡਣ ਅਤੇ ਦਸਵੀਂ 'ਤੇ ਮੇਰੇ ਤਿੰਨ ਸਾਲ ਲੱਗੇ ਉੱਥੋਂ ਤਾਈਂ।
ਹੂੰ।
ਅੱਠਵੀਂ 'ਚ ਮੈਂ ਫੇਲ ਹੋ ਗਿਆ ਸੀ, ਨੌਵੀਂ 'ਚ ਨਹੀਂ ਮੈਂ ਫੇਲ ਹੋਇਆ, ਦਸਵੀਂ 'ਚ ਵੀ ਨਹੀਂ ਹੋਇਆ ਫਿਰ। ਅਤੇ ਤਿੰਨ ਸਾਲ ਮੇਰੇ ਅੱਠ ਤੋਂ ਦਸ ਤਾਈਂ ਲੱਗੇ ਅਤੇ ਤਿੰਨ ਸਾਲ ਮੈਂ ਸਕੂਲ 'ਚ ਖੇਡਿਆ, ਹਾਕੀ ਵੀ ਖੇਡਿਆ, ਕਬੱਡੀ ਵੀ ਖੇਡਿਆ। ਵਧੀਆ ਹੁੰਦਾ ਸੀ ਜਾਣੀ ਸਕੂਲ ਦਾ ਮਾਹੌਲ ਵੀ ਉਦੋਂ। ਉਦੋਂ ਆਪਣੇ ਮੁੰਡੇ ਸਾਰੇ ਆਮ ਕੁੜੀਆਂ ਮੁੰਡੇ ਹਾਈ ਸਕੂਲ 'ਚ ਪੜ੍ਹਦੇ ਹੁੰਦੇ ਸੀ। ਆਹ ਸਕੂਲ ਕਿੱਥੇ ਸੀ ਉਦੋਂ ਕਨਵੈਂਟ, ਜਿਹੜੇ ਹੁਣ ਆ ਗਏ ਅੰਗਰੇਜ਼ੀ ਸਕੂਲ ਜੇ।
ਹੂੰ।
ਕਿੰਨੇ ਦੁਨੀਆ ਨੇ ਦੇਖ ਪੈਸਾ ਬਰਬਾਦ ਕਰੀ ਜਾਂਦੀ ਆ। ਪੜ੍ਹਦੇ ਚੌਂਹਠ ਕੁ ਪੈਸੇ, ਪੰਜਾਹ ਪੈਸੇ, ਬਾਈ ਪੈਸੇ, ਇੱਥੋਂ ਕੁ ਤਾਈਂ ਹੁੰਦੀ ਸੀ ਆ ਮਹੀਨੇ ਦੀ ਫੀਸ।
ਫੀਸ।
ਬਸ ਪੈਸਿਆਂ ਦੇ ਹਿਸਾਬ ਨਾਲ ਰੁਪਈਆ ਵੀ ਨਹੀਂ ਸੀ ਹੁੰਦਾ, ਬਾਅਦ 'ਚ ਹੋਇਆ ਰੁਪਈਆ ਤਾਂ ਦਸਵੀਂ 'ਚ ਜਾ ਕੇ। ਅਤੇ ਆਮ ਤਾਂ ਚੌਂਹਠ ਪੈਸੇ, ਛਿਆਹਠ ਪੈਸੇ ਇੰਨੀ ਕੁ ਹੁੰਦੇ ਸੀ ਬਸ ਪੈਸਿਆਂ ਦੇ ਹਿਸਾਬ 'ਚ ਹੀ।
ਪੰਜਵੀਂ ਤੋਂ ਤਾਂ ਘੱਟ ਘੱਟ ਹੀ ਹੁੰਦੀ ਸੀਗੀ, ਪੰਦਰਾਂ ਪੈਸੇ, ਵੀਹ ਪੈਸੇ।
ਹਾਂ, ਉਹ ਤਾਂ ਘੱਟ ਘੱਟ ਹੀ ਹੁੰਦੀ ਸੀ, ਉਹ ਤਾਂ ਪੰਦਰਾਂ ਕੁ ਪੈਸੇ, ਪੰਦਰਾਂ ਵੀਹ ਕੁ ਪੈਸੇ ਹੀ ਹੁੰਦੇ ਸੀ।
ਹਾਂ।
ਅਤੇ ਉਹ ਲੈ ਕੇ ਉਹ ਪੰਦਰਾਂ ਵੀਹ ਪੈਸੇ ਵੀ ਕਈ ਕਈ ਦਿਨ ਲੈ ਕੇ ਨਾ ਜਾਣੇ।
ਹਾਂ।
ਉਦੋਂ ਸਮਾਂ ਹੀ ਇਹੋ ਜਿਹਾ ਸੀ, ਦੇਖ ਲਾ।
ਸਮਾਂ ਹੀ ਇਹੋ ਜਿਹਾ ਸੀ।
ਪੈਸੇ ਦੀ ਕਦਰ ਸੀਗੀ ਅਤੇ ਪੈਸਾ ਥੋੜ੍ਹਾ ਸੀ, ਸੀ ਕਦਰ।
ਕਦਰ ਸੀ। ਹੂੰ।
ਹੁਣ ਪੈਸਾ ਬਾਹਲਾ ਆ ਗਿਆ, ਹੁਣ ਪੈਸੇ ਦੀ ਕਦਰ ਹੈ ਨਹੀਂ।
ਕਦਰ ਹੈ ਨਹੀਂ।
ਹੁਣ ਤਾਂ ਅਗਲਾ ਕੀ ਕੁਛ ਖਰੀਦ ਖਰੀਦ ਸਿੱਟੀ ਜਾਂਦਾ ਘਰੇ, ਲੋਹਾ ਤਿੰਬੜ, ਬੁਰੇ ਹਾਲ। ਅਤੇ ਉਦੋਂ ਇੰਨਾ ਕੁਛ ਨਹੀਂ ਸੀ, ਉਹ ਤਾਂ ਹਾਲ ਹੁੰਦੇ ਬਲਦਾਂ ਵਾਲੇ। ਨਾ ਬਿਜਲੀ ਦਾ ਬਿੱਲ, ਨਾ ਪਾਣੀ ਦਾ ਬਿੱਲ, ਨਾ ਮੋਬਾਇਲ ਦਾ ਬਿੱਲ, ਨਾ ਮੋਟਰਸਾਈਕਲ 'ਚ ਤੇਲ, ਨਾ ਟਰੈਕਟਰ 'ਚ ਪਾਉਣਾ ਤੇਲ। ਬਲਦਾਂ ਨਾਲ ਹਲ ਜੋੜ ਲੈਣਾ, ਸੁਹਾਗਾ ਉਹਨਾਂ ਨਾਲ ਬੰਨ੍ਹਣਾ, ਬੀਜ ਬਲਦਾਂ ਨਾਲ ਲੈਣੀ ਅਤੇ ਤੁਰ ਕੇ ਲਾਭ ਨੂੰ ਉੱਡ ਜਾਣਾ ਜਾਂ ਸਾਈਕਲ 'ਤੇ ਉੱਡ ਜਾਣਾ।
ਹੁਣ ਤਾਂ ਗੱਡੀ ਤੋਂ ਬਿਨਾਂ।
ਹੁਣ ਅਗਲਾ ਗੱਡੀ ਤੋਂ ਬਿਨਾਂ ਨਹੀਂ ਜਾਂਦਾ। ਨਾ ਉਦੋਂ ਮੋਬਾਇਲ ਹੁੰਦੇ ਸੀ, ਨਾ ਉਹ ਖਰਚਾ ਸੀ, ਨਾ ਆਪਣੇ ਬਿਜਲੀ ਹੁੰਦੀ ਸੀ, ਕਿਸੇ ਦੇ ਬਿਜਲੀ ਦਾ ਖਰਚਾ ਸੀ। ਬਹੁਤ ਲੋਕ ਉਦੋਂ ਜਾਣੀ ਭੋਲੇ ਜਿਹੇ ਲੋਕ ਸੀ, ਬੜਾ ਵਧੀਆ ਸਮਾਂ ਪਾਸ ਕਰਿਆ ਉਹਨਾਂ ਨੇ ਵਿਚਾਰਿਆਂ ਨੇ।
ਹੂੰ।
ਹਾਂ, ਬਿਨਾਂ ਬਿਜਲੀ ਤੋਂ ਬਾਅਦ ਦੀਵਾ ਹੀ ਜਗਦਾ ਹੁੰਦਾ ਸੀ ਅੰਦਰ ਆਮ ਹਰੇਕ ਦੇ, ਉਹ ਵੀ ਇੱਕ ਦੀਵਾ ਬਸ, ਬਾਕੀ ਸਾਰੇ ਹਨੇਰੇ 'ਚ ਹੀ ਤੁਰੇ ਫਿਰਨਾ।
ਉਹ ਵੀ ਇੱਕ ਹੁੰਦਾ ਸੀ।
ਜਿਹੜਾ ਕੱਚੇ ਘਰ ਹੁੰਦੇ ਸੀ, ਸੱਪਾਂ ਸਲੂਤੀਆਂ ਦਾ ਡਰ ਨਹੀਂ ਸੀ ਹੁੰਦਾ।
ਹਾਂ। ਹੂੰ।
ਕਹਿੰਦਾ ਬੋਲ ਬਾਲਾ ਹੀ ਲੋਕਾਂ ਦਾ ਵਾਹਲਾ ਹੁੰਦਾ ਸੀ, ਜੀ ਜੰਤ ਆਉਂਦਾ ਨਹੀਂ ਸੀ।
ਹੂੰ।
ਹਾਂ, ਜੇ ਹੁਣ ਹੋਵੇ ਤਾਂ ਐਵੇਂ ਇਕੱਲੇ ਇਕੱਲੇ ਘਰੇ, ਹੁਣ ਤਾਂ ਊਂ ਤੁਰੇ ਫਿਰਨ, ਜਿਵੇਂ ਉਦੋਂ ਘਰ ਸੀਗੇ।
ਹੂੰ।
ਬਾਹਰ ਨਹੀਂ ਸੀ ਹੁੰਦੇ ਦਰਵਾਜ਼ੇ ਵੀਹਾਂ 'ਚ ਦੀ ਕਿਸੇ ਨੇ ਸਾਰੀ ਸਾਰੀ ਰਾਤ ਲੋਕਾਂ ਨੇ ਤੁਰੇ ਫਿਰਨਾ। ਕਿਸੇ ਨੇ ਕਮਾਦ ਦੀ ਵਾਰੀ, ਕਿਸੇ ਨੇ ਕੱਸੀ ਦੀ ਵਾਰੀ 'ਤੇ ਜਾਣਾ ਅਤੇ ਜਾਂ ਰਾਤ ਨੂੰ ਖੂਹ ਜੋੜਦੇ ਹੁੰਦੇ, ਤੜਕਿਓਂ ਜਾ ਕੇ ਲੋਕ ਆਪਣੇ ਹਨੇਰੇ ਹੁੰਦੇ ਤੇ ਜੋੜ ਕੇ ਆਉਣਾ।
ਐਂ ਦੇਖੋ ਵਿਚਾਰਿਆਂ ਨੇ ਬਹੁਤ ਜਾਣੀ ਹਾਂ ਬਹੁਤ ਜਾਣੀ ਉਹਨਾਂ ਨੇ ਵਿਚਾਰਿਆਂ ਨੇ ਦਿਨ ਬਾਹਲੇ ਮਾੜੇ ਦੇਖੇ ਵਿਚਾਰੇ ਨੇ, ਬਾਹਲੇ ਮਾੜੇ, ਅਤੇ ਕਹਿੰਦੇ ਚੰਗੇ ਹੁੰਦੇ ਸੀ ਉਹ।
ਆਪਣੇ ਤਾਂ ਉਦੋਂ ਕਿਸੇ ਦੇ ਬਾਹਰ ਵੀ ਨਹੀਂ ਸੀ ਹੁੰਦੇ ਲੱਗੇ ਹੋਏ। ਹੂੰ।
ਦੇਖ ਲੈ ਜਦੋਂ ਉਹਨਾਂ ਨੂੰ ਪੁੱਛਣਾ, ਕਹਿਣਾ ਯਾਰ ਇਹੋ ਜਿਹਾ ਤਾਂ ਸਮਾਂ ਮੁਸ਼ਕਿਲ ਆ ਮੁੜ ਕੇ ਆਉਣਾ, ਆਪਾਂ ਵੀ ਕਹਿੰਦੇ ਵੀ ਨਹੀਂ ਆਉਣਾ ਉਹੋ ਜਿਹਾ।
ਹੂੰ।
ਕਿਉਂ ਵਿਚਾਰੇ ਉਦੋਂ ਉਸ ਗੱਲ 'ਚ ਹੀ ਖੁਸ਼ ਸੀ ਉਹ।
ਦੇਖ ਲਾ, ਆਪਣੇ ਘਰੋਂ ਅੱਡੇ ਤੋਂ ਆਉਂਦਾ ਬੰਦਾ ਦੀਂਦਾ ਹੁੰਦਾ ਸੀ ਵੀ ਕੋਈ ਆਉਂਦਾ ਰਿਸ਼ਤੇਦਾਰ।
ਆਪਣੇ ਘਰੋਂ ਇੱਥੋਂ ਜੇ ਇੱਥੋਂ ਬੈਠੇ ਨੇ ਤੁਸੀਂ ਕਹਿੰਦੇ ਵੀ ਉਹ ਫਲਾਨਾ ਆਉਂਦਾ ਆਪਣੇ, ਆਪਣਾ ਆ ਗਿਆ।
ਹਾਂ।
ਜੇ ਕਈ ਵਾਰ ਦਰਸ਼ਨ ਨੇ ਆਉਣਾ, ਬੱਸੋਂ ਉਤਰ ਕੇ ਕਹਿਣਾ ਉਹ ਆ ਗਿਆ, ਦਰਸ਼ਨ ਆ ਗਿਆ।
ਸਾਰੀ ਸਾਰੀ ਰਾਤ ਗੱਲਾਂ ਕਰੀ ਜਾਣੀਆਂ, ਜੇ ਰਾਤ ਰਹਿਣਾ।
ਰਾਤ ਰਹਿਣਾ ਤਾਂ ਵੇਲਾ ਕਿੰਨੀਆਂ ਗੱਲਾਂ ਕਰਦੇ ਹੁੰਦੇ ਸੀ। ਭੂਆ ਨੇ ਆ ਜਾਣਾ, ਭੂਆ ਕਿਤੇ ਚੂੜ ਚੱਕ ਵਾਲੀ ਹੈ, ਕਿਤੇ ਜੋਧਾਂ ਵਾਲੀ ਆ ਗਈ, ਕਿਤੇ ਮਾਸੀ ਆ ਗਈ, ਕੋਈ ਆ ਗਿਆ।
ਹੂੰ।
ਉਦੋਂ ਆਇਆ ਹੀ ਰਹਿੰਦਾ ਹੁੰਦਾ ਸੀ ਕੋਈ ਬੰਦਾ, ਰਾਤ ਰਹਿ ਕੇ ਜਾਂਦਾ ਸੀ ਹਰੇਕ।
ਹੂੰ।
ਹੁਣ ਤਾਂ ਅਗਲਾ ਗੱਡੀ ਮੋਟਰਸਾਈਕਲ 'ਤੇ ਆਉਂਦਾ, ਘੰਟੇ ਮਿਲ ਕੇ ਭੱਜ ਜਾਂਦਾ।
ਹੂੰ।
ਹੁਣ ਤਾਂ ਉਹ ਤਾਂ ਹੀ ਘੱਟ ਗਏ, ਹੁਣ ਜੇ ਆ ਵੀ ਜਾਂਦੇ ਤਾਂ ਮੋਬਾਇਲ ਹੀ ਦੇਖੀ ਜਾਂਦੇ ਆ ਬੈਠੇ, ਹੁਣ ਕੋਈ ਗੱਲ ਤਾਂ ਕਰਦਾ ਹੀ ਨਹੀਂ।
ਦੇਖੀ ਜਾਂਦੇ ਆ, ਹਾਂ। ਹੂੰ।
ਹੁਣ ਤਾਂ ਮੈਂ ਤਾਂ ਇਹੀ ਸੋਚਦਾ ਹੁੰਦਾ, ਮੈਂ ਮੇਰੇ ਤੋਂ ਜਦੋਂ ਗੱਲਾਂ ਜਿਹੀਆਂ ਯਾਦ ਆ ਜਾਂਦੀਆਂ ਵੀ ਯਾਰ ਉਹ ਸਮਾਂ ਬਾਹਲਾ ਵਧੀਆ ਸੀ ਯਾਰ ਉਹ, ਬਸ ਮੈਂ ਤਾਂ ਐਂ ਕਰੀ ਜਾਂਦਾ ਯਾਰ ਉਹ ਸਮਾਂ ਬਾਹਲਾ ਵਧੀਆ ਸੀ। ਕਿਉਂ ਮੇਰੇ ਹੁਣ ਸਾਰੇ ਹੀ ਦੇਖ ਲਏ ਮੈਂ ਤਾਂ, ਹੁਣ ਸਤਾਹਠ ਸਾਲ ਦੀ ਉਮਰ ਹੈ ਭੈਣ, ਉਹ ਬੁੜੇ ਵੀ ਦੇਖ ਲਏ, ਨੌਜਵਾਨ ਵੀ ਦੇਖ ਲਏ, ਆਪਦੇ ਵਾਲੇ ਦੇਖ ਲਿਆ, ਹੁਣ ਵਾਲੇ ਜਵਾਕ ਵੀ ਦੇਖ ਲਏ, ਸਾਰਾ ਕੁਛ ਹੀ, ਪੋਤੇ ਵੀ ਦੇਖ ਲੈਣੇ ਆ, ਚਾਰ ਪੰਜ ਪੀੜ੍ਹੀਆਂ ਦੇਖ ਲੈਣੀਆਂ,
ਦੇਖ ਲਏ, ਹਾਂ। ਹੂੰ। ਦੇਖ ਲੈਣੀਆਂ।
ਫਲੇ ਵੀ ਦੇਖ ਲਏ। ਲਾ ਕੇ ਉਦੋਂ ਕਿਤੇ ਜੇ ਕਣਕ ਮੁੱਕ ਜਾਣੀ, ਜਿੱਥੋਂ ਉੱਚਾ ਜਿਹਾ ਥਾਂ ਹੋਣਾ ਉੱਥੋਂ ਵੱਢ ਲੈਣੀ, ਵੱਢ ਕੇ ਅਤੇ ਕੁੱਟ ਕੇ ਸੋਟਿਆਂ ਨਾਲ ਆਟਾ ਪਿਹਾ ਲਿਆਉਣਾ ਸੁਕਾ ਕੇ।
ਹੂੰ।
ਐਂ ਵੀ ਕਰਦੇ ਰਹੇ ਬਹੁਤ ਲੋਕ।
ਮਾਮਾ ਲੱਖੇ ਵਾਲਾ ਦਲੀਪ ਮਾਮਾ ਆਉਂਦਾ ਹੁੰਦਾ ਸੀ, ਸਾਰੀ ਸਾਰੀ ਰਾਤ ਇਹਨੇ ਗੱਲਾਂ ਹੀ ਕਰੀ ਜਾਣਾ।
ਸਾਰੀ ਰਾਤ ਵੇਲਾ ਬੋਲਦਾ ਉਹ ਸੁਣੀ ਜਾਂਦਾ ਹੁੰਦਾ ਸੀ, ਉੱਚਾ ਜਿਹਾ ਬੋਲਦਾ ਹੁੰਦਾ।
ਹਾਂ, ਬਾਹਲੀਆਂ ਗੱਲਾਂ ਕਰਦਾ ਸੀਗਾ।
ਹਾਂ, ਲੱਗੇ ਦੋਨਾਂ ਨੇ ਭੈਣ ਭਰਾਵਾਂ ਨੇ ਲੱਗੇ ਰਹਿਣਾ, ਉਹ ਚਾਚੇ ਨੇ ਲੱਗੇ ਰਹਿਣਾ ਅਤੇ ਭਾਗ ਮਾਮੇ ਹੁਣੀ ਉਹਨਾਂ ਦੇ ਬਾਪੂ ਨਾਲ ਲੱਗੇ ਰਹਿੰਦੇ ਸੀ, ਫਲਾਨੀ ਆਏ ਫਲਾਨੀ ਉਹ, ਕਿਉਂਕਿ ਉਦੋਂ ਇਹ ਬਾਪੂ ਪਹਿਲਾਂ ਜਾਂਦਾ ਹੁੰਦਾ ਸੀ ਸਹੁਰੀ, ਉਹ ਸਾਰੀਆਂ ਨੂੰ ਜਾਣਦੀਆਂ ਸੀ, ਉਹ ਗੱਲਾਂ ਛੇੜ ਲੈਂਦੇ ਸੀ ਮਾਮੇ ਹੁਣੀ।
ਹਾਂ, ਸਾਰੀ ਰਾਤ ਲੱਗਿਆ ਰਹਿਣਾ ਨੇ। ਹਾਂ। ਹੂੰ। ਹੂੰ।
ਬਾਪੂ ਨੇ ਹਾਂ ਹਾਂ ਕਰੀ ਜਾਣਾ, ਹਾਂ ਫਲਾਨੀ ਹੈਗੀ ਆ ਉਹ ਭਾਗ, ਫਲਾਨੀ ਹੈਗੀ ਆ।
ਹੂੰ। ਹੂੰ। ਹਾਂ।
ਬਿਸ਼ਨੋ ਬੁਸ਼ਨੋ ਹੋਣੀ ਹੁੰਦੀਆਂ ਉਦੋਂ ਕੁੜੀਆਂ ਮਾਣੂਕੀ ਵੀ ਬਹੁਤ। ਉਦੋਂ ਮੈਂ ਮੇਰਾ ਗੇਲੋ ਮਾਸੀ ਦਾ ਵਿਆਹ ਵੀ ਮੈਨੂੰ ਛੋਟਾ ਜਿਹਾ ਮੈਨੂੰ ਚੇਤਾ ਹੈ। ਬੱਕੋ ਮਾਸੀ ਦਾ ਤਾਂ ਮੈਂ ਚੰਗੀ ਤਰ੍ਹਾਂ ਦੇਖਿਆ ਵਿਆਹ। ਅਤੇ ਦੋ ਵਾਰ ਜੀਤ ਹੁੰਦੀ ਸੀ ਉੱਧਰੋਂ ਮਹਿਰਮੀਆਂ ਨੂੰ, ਉਹਦਾ ਵਿਆਹ ਵੀ ਮੈਂ ਦੇਖਿਆ। ਅਤੇ ਆਪਣੀ ਉਹ ਜਿਹੜਾ ਚਾਨਣ ਕੇ ਸਾਕ ਕਰਾਇਆ ਸੀਗਾ, ਚਾਨਣ ਚੱਲਣ ਕੇ ਉੱਧਰ ਮੱਘਰ ਕੇ ਮੁਖਤਿਆਰੋ ਮਾਸੀ ਦਾ, ਅਤੇ ਉਹ ਵੀ ਮੈਂ ਦੇਖਿਆ ਵਿਆਹ, ਨਿੱਕਾ ਜਿਹਾ ਸੀ ਮੈਂ, ਰਾਜੇ 'ਚ ਬਹਿ ਕੇ ਆਇਆ ਸੀ।
ਮੁਖਤਿਆਰੋ ਮਾਸੀ।
ਅਤੇ ਆਪਣੇ ਕਈ ਵਿਆਹ ਮੇਰੇ ਦੇਖੇ ਵੇ ਆ।
ਹੂੰ।
ਹਸਨਪੁਰ ਬਹਿ ਗਿਆ, ਛੋਟੀ ਮਾਸੀ ਤੋਂ ਉੱਥੇ ਵਿਆਹੀ ਜੋਧੀ, ਉੱਥੇ ਵੀ ਗਏ ਅਸੀਂ। ਐਂ ਜਾਣੀ ਸਾਰੇ। ਮੈਂ ਨਿੱਕਾ ਜਿਹਾ ਜਦੋਂ ਮਾਸੀ ਦਾ ਮੁੱਕੋ ਦਾ ਵਿਆਹ ਹੋਇਆ ਅਤੇ ਲੈ ਗਿਆ ਮਾਸੜ ਮੈਨੂੰ ਚੱਕ ਕੇ ਹਸਨਪੁਰ।
ਹੂੰ।
ਮੈਂ ਰੋਵਾਂ, ਮੈਂ ਬੀਬੀ ਕੋਲੇ ਜਾਣਾ। ਮੈਨੂੰ ਇੰਨੇ ਚੇਤਾ ਮਾਸੜ ਕੇ, ਬੀਬੀ ਤਾਂ ਨਹੀਂ ਤੇਰੀ ਮਿਲਣੀ, ਹੋਰ ਤੈਨੂੰ ਸਾਰਾ ਕੁਝ ਦੇ ਦੇਣਾ, ਦੱਸ ਕੀ ਲੈਣਾ ਪੁੱਤ, ਰੋਈਦਾ ਨਹੀਂ ਹੁੰਦਾ। ਬਹੁਤ ਬੁਲਾਉਣਾ ਇਹਨਾਂ ਨੇ।
ਹੂੰ।
ਕਰਨੈਲ ਮਾਮਾ ਗਿਆ ਸੀ ਨਾਲ, ਕਰਨੈਲ ਮਾਮੇ ਨੇ ਬਹੁਤ ਬੁਲਾਇਆ ਬੁਲਾ।
ਹੂੰ।
ਮੈਂ ਕਹਾਂ ਮੈਂ ਤਾਂ ਬੀਬੀ ਕੋਲੇ ਜਾਣਾ। ਮੈਂ ਜਵਾਕ ਉਦੋਂ ਐਂ ਹੁੰਦਾ ਵੀ ਅਗਲਾ ਮਾਂ ਦਾ ਕਰਦਾ ਹੁੰਦਾ ਬਾਹਲਾ।
ਹੂੰ। ਮਾਂ ਦਾ, ਹੂੰ।
ਹੂੰ ਅਤੇ ਐਂ ਜਾਣੀ ਵੀ ਸਾਰੇ ਉਸ ਸਮੇਂ ਚੇਤੇ ਆ ਗੱਲਾਂ।
ਚੇਤੇ ਆ।
ਵਧੀਆ। ਹੁਣ ਨਹੀਂ ਉਹ ਆਉਣਾ ਸਮਾਂ ਮੁੜ ਕੇ, ਨਾ ਨਾ ਨਾ।
ਹੁਣ
ਖੇਤ ਨੇ ਚਾਚੇ ਨੇ ਪੈਣਾ, ਰਾਮੂ ਨੇ ਜਾ ਵੜਨਾ, ਚਾਹ ਮਿੱਠਾ ਲਿਆ, ਉਹ ਰਾਮਿਆਂ ਧਰ ਲਾ ਚਾਹ ਓਏ ਪੱਟੋ। ਅਤੇ ਚੱਲ ਐਵੇਂ ਕਰੀਏ, ਇਹਨਾਂ ਨੇ ਨਾਲ ਲੱਗੇ ਰਹਿਣਾ ਆਪਣੇ, ਜਿਵੇਂ ਅਸੀਂ ਕਰੀ ਜਾਣਾ ਉਵੇਂ ਚਾਚੇ ਉਹਨਾਂ ਨੇ ਕਰੀ ਜਾਣਾ।
ਕਰੀ ਜਾਣਾ।
ਸਰ੍ਹੋਂ ਵੱਢਣ ਲੱਗ ਜਾਣਾ, ਪੱਠੇ ਵੱਢਦੇ ਤਾਂ ਪੱਠੇ ਵੱਢਣ ਲੱਗ ਜਾਣਾ, ਅਤੇ ਜੇ ਘਾਹ ਵੱਟ ਵੁੱਟ ਵੱਢਦੇ ਫਿਰ ਇਹਨਾਂ ਨੇ ਵੱਟਾਂ ਹੀ ਵੱਢਣ ਲੱਗ ਜਾਣਾ। ਇਹਨਾਂ ਕਹਿਣਾ ਉਹ ਵੱਢਦੇ, ਆਪਾਂ ਵੀ ਵੱਢ ਗਏ।
ਹੂੰ ਰੀਸੋ ਰੀਸ ਕਰੀ ਜਾਣਾ।
ਰਾਮੂ ਦਾ, ਹਾਂ, ਰਾਮੂ ਦਾ ਆਦਤ ਸੀ ਰੀਸ ਕਰਦਾ ਸੀ ਬਾਹਲੀ।
ਹੂੰ।
ਹੂੰ ਦੇਖ ਲਾ ਹੋ ਤੇ ਵੀ ਸੀਗਾ ਕੋਈ ਸਮਾਂ ਕਹਿੰਦੇ ਹੋਵਾਂਗੇ ਵੀ ਐਂ ਇਹ ਡਾਊਨ ਹੋ ਜੂ ਘਰ, ਐਡਾ ਪਿੱਛੇ ਚਲਿਆ ਜਾਊ।
ਪਿੱਛੇ ਚਲੇ ਜਾਓ ਵੀ ਕੁਛ ਵੀ ਨਹੀਂ ਰਹਿਣਾ।
ਆਹ ਗੱਲ ਤਾਂ ਹਾਂ ਵੀ ਕੁਛ ਵੀ ਨਹੀਂ ਰਹਿਣਾ। ਆਹ ਜਿੱਥੇ ਬੈਠੇ ਆ ਜੋ ਉਹਨਾਂ ਦਾ ਥਾਂ ਸੀ ਇਹ ਚਰਨ ਉਹਨਾਂ ਦਾ।
ਹੂੰ।
ਅਤੇ ਐਂ ਹੁੰਦਾ ਵੀ ਚੱਲ ਚੱਲ ਕੋਈ ਨਹੀਂ, ਆਂਢ ਗੁਆਂਢ ਵੱਸਦਾ ਕੋਲੇ ਆਪਣੇ।
ਬਸ ਤਾਂ ਆਪਦੇ ਵੱਸਦੇ ਰਹਿੰਦੇ, ਆਪਾਂ ਤਾਂ ਇਹ ਕਹਿੰਦੇ ਬਰਾਬਰ ਆ।
ਹਾਂ, ਵੱਸਦੇ ਰਹਿੰਦੇ, ਚੱਲ ਉਹਦੇ ਜਵਾਕ ਹੋ ਜਾਂਦਾ ਬਹੂ ਦੇ ਅਤੇ ਚੱਲ ਇੱਥੇ ਆਪਣੇ ਕੋਲੇ ਰਹਿੰਦੀ।
ਹਾਂ, ਘਰ ਵਸਦਾ ਰਹਿ ਜਾਂਦਾ।
ਅਤੇ ਹੋਰ
ਕਿਸੇ ਦੇ ਵੱਸ ਨਹੀਂ, ਪਰਮਾਤਮਾ ਦੇ ਵੱਸ ਆ।
ਕਿਸੇ ਵੱਸ ਦੇ, ਕੁਦਰਤ ਦੇ ਵੱਸ ਆ, ਖੇਡ ਪਰਮਾਤਮਾ ਦੇ। ਹਾਂ, ਚਾਚੇ ਨੇ ਹਜੇ ਜਾਣਾ ਥੋੜ੍ਹਾ ਸੀਗਾ, ਉਹ ਬਸ ਇਹੀ ਗੱਲ ਦੀ ਟੈਨਸ਼ਨ ਲੈ ਗਈ।
ਹਾਂ ਕਿ ਨਹੀਂ ਹੋ ਗਿਆ।
ਉਹ ਉੱਠਿਆ ਨਹੀਂ ਉਹ ਮੁੜ ਕੇ ਚੱਜ ਨਾਲ ਬਸ ਜਦੋਂ ਡਿੱਗ ਪਿਆ ਝਰਨ ਜਿੱਤੇ ਚਰਨ।
ਹੂੰ।
ਰਾਮੂ ਮਰ ਗਿਆ, ਰਾਮੂ ਤੋਂ ਬਾਅਦ ਵੀ ਦਿਲ ਛੱਡ ਗਿਆ ਸੀ।
ਛੱਡ ਗਿਆ ਸੀ, ਹਾਂ।
ਹੂੰ। ਵੀ।